ਦਰਬਾਰ ਸਾਹਿਬ ਨੂੰ ਬੰਬ ਦੇ ਨਾਲ ਅਡਾਉਣ ਦੀ ਧਮਕੀ ਦਿੱਤੀ ਗਈ ਆ ਵੀ ਆਰ ਡੀ ਐਕਸ ਲਾ ਕੇ ਦਰਬਾਰ ਸਾਹਿਬ ਨੂੰ ਉਡਾ ਦਿੱਤਾ ਜਾਊਗਾ ਤੇ ਮੈਂ ਇੱਕ ਗੱਲ ਦੱਸ ਦੇਣੀ ਚਾਹੁੰਦਾ ਜਿਨ੍ਹਾਂ ਨੇ ਇਹ ਧਮਕੀ ਦਿੱਤੀ ਐ ਧਮਕੀਆਂ ਦੇਣ ਵਾਲੇ ਪਹਿਲਾਂ ਵੀ ਆਏ ਬੰਬਾਂ ਦੇ ਨਾਲ ਉਡਾਉਣ ਵਾਲੇ ਪਹਿਲਾਂ ਵੀ ਆਏ ਨਾ ਉਹਨਾਂ ਦਾ ਕੱਖ ਲੱਭਿਆ ਤੇ ਨਾ ਤੁਹਾਡਾ ਕੱਖ ਲੱਭਣਾ ਜੇ ਅਬਦਾਲੀ ਆਇਆ ਜਕਰੀਆ ਖਾਂ ਆਇਆ ਮਸੇ ਰੰਗੜ ਵਰਗੇ ਆਏ ਇੰਦਰਾ ਪਾਪਣ ਵਰਗੀਆਂ ਆਈਆਂ ਜਰਨਲ ਵੈਦਿਆ ਵਰਗੇ ਆਏ ਪਰ ਦਰਬਾਰ ਸਾਹਿਬ ਅੱਜ ਵੀ ਉਸੇ ਤਰ੍ਹਾਂ ਮੌਜੂਦ ਹੈ ਕਿ ਉਹਨਾਂ ਨੂੰ ਲਾਣਤਾਂ ਪੈਂਦੀਆਂ ਉਹਨਾਂ ਨੂੰ ਪੁੱਛਦਾ ਕੋਈ ਨਹੀਂ ਹੈ ਸਿੱਖੀ ਦਾ ਸਿਧਾਂਤ ਹੈ ਜੇਕਰ ਕੋਈ ਨਿਮਕ ਹੀ ਆਉਂਦਾ ਉਹਨੂੰ ਦੇਗ ਦਾ ਪ੍ਰਸ਼ਾਦ ਦਿੱਤਾ ਜਾਂਦਾ ਜੇਕਰ ਕੋਈ ਚੜ ਕੇ ਆਉਂਦਾ ਤੇ ਉਹਨੂੰ ਤੇਗ ਦਾ ਪ੍ਰਸ਼ਾਦ ਦਿੱਤਾ ਜਾਂਦਾ ਗੁਰੂ ਪਾਤਸ਼ਾਹ ਜੀ ਨੇ ਕਿਹਾ ਜਬ ਬਾਨ ਲੱਗਿਓ ਤਬੈ ਰੋਸ ਜਾਗਿਓ ਤੁਸੀਂ ਸਾਨੂੰ ਓਕੇ ਨਾ ਦੇਖੋ ਸਾਡੇ ਪੁਰਖਿਆਂ ਦਾ ਖੂਨ ਹੈ ਸਾਡੇ ਅੰਦਰ ਸਾਡੇ ਵੱਡਿਆਂ ਦਾ ਖੂਨ ਹੈ ਜੇਕਰ ਸਾਡੇ ਵੱਡਿਆਂ ਨੇ ਮੱਸੇ ਰੰਗੜ ਨਹੀਂ ਖੰਗਣ ਦਿੱਤੇ ਇੰਦਰਾ ਪਾਪਨ ਨਹੀਂ ਖੰਗਣ ਦਿੱਤੀ ਅਬਦਾਲੀ ਨਹੀਂ ਖੰਗਣ ਦਿੱਤਾ ਤੇ ਜਿਹੜੇ ਤੁਸੀਂ ਅੱਜ ਦਰਬਾਰ ਸਾਹਿਬ ਨੂੰ ਉਡਾਉਣ ਦੀ ਯੁਰਤ ਕਰਦੇ ਹੋ ਖੰਗਣ ਤੁਹਾਨੂੰ ਵੀ ਨਹੀਂ ਦੇਣਾ ਮੈਂ ਇਸ ਕਰਕੇ ਇਹ ਗੱਲ ਕਹਿਣੀ ਚਾਹੁੰਦਾ ਤੁਸੀਂ ਕੇਸਦਾਰ ਦੇ ਨਾਲ ਮੱਥਾ ਲਾ ਰਹੇ ਹੋ ਜਿਸ ਦਰ ਦੇ ਚਾਰ ਦਰਵਾਜ਼ੇ ਇਹ ਗੱਲ ਦੀ ਸਿੱਖਿਆ ਦਿੰਦੇ ਆ ਵੀ ਸਾਰੇ ਉੱਥੇ ਮੱਥਾ ਟੇਕ ਸਕਦੇ ਆ ਦੁਨੀਆ ਦਾ ਹਰ ਧਰਮ ਉਸ ਸਥਾਨ ਦਾ ਸਤਕਾਰ ਕਰਦਾ ਹੈ ਤੁਸੀਂ ਉਸ ਦਰ ਦੇ ਨਾਲ ਮੱਥੇ ਲਾ ਰਹੇ ਹੋ ਸਤਖੰਡ ਸ੍ਰੀ ਹਰਮੰਦਰ ਸਾਹਿਬ ਦੇ ਚਾਰੇ ਪਾਸਿਓਂ ਪੌੜੀਆਂ ਉੱਤਰ ਕੇ ਅੰਦਰ ਜਾਣਾ ਪੈਂਦਾ ਇਸ ਗੱਲ ਦੀ ਨਿਸ਼ਾਨੀ ਹੈ ਵੀ ਨੀਵੇਂ ਹੋ ਕੇ ਜਾਵਾਂਗੇ ਸਾਰਾ ਕੁਝ ਲੈ ਜਾਵਾਂਗੇ ਪਰ ਜੇਕਰ ਉਸ ਦਰ ਤੇ ਚੜ ਕੇ ਜਾਵਾਂਗੇ ਤੇ ਦੁਨੀਆ ਤੋਂ ਸਾਡਾ ਨਾਮੂ ਨਿਸ਼ਾਨ ਖਤਮ ਹੋ ਜਾਵੇਗਾ ਉਸ ਸਥਾਨ ਤੇ ਅਬਦਾਲੀ ਚੜ ਕੇ ਗਿਆ ਮੱਸਾ ਰੰਗੜ ਚੜ ਕੇ ਗਿਆ ਜਕਰੀਆ ਖਾਂ ਚੜ ਕੇ ਗਿਆ ਜਰਨਲ ਵੈਦਿਆ ਚੜ ਕੇ ਗਿਆ ਇੰਦਰਾ ਪਾਪਣ ਚੜ ਕੇ ਗਈ ਪਰ ਕੋਈ ਨਹੀਂ ਜੋ ਲੱਭਿਆ ਉਸ ਦਰ ਤੇ ਦਾ ਚੜ ਕੇ ਗਿਆ ਤੁਸੀਂ ਉਸ ਦਰ ਦੀ ਜਦੋਂ ਜਾ ਕੇ ਉਸ ਦਰ ਦੇ ਤੁਸੀਂ ਦਰਸ਼ਨ ਕਰਦੇ ਸਾਹਮਣੇ ਸ੍ਰੀ ਅਕਾਲ ਤਖਤ ਸਾਹਿਬ ਹੈ ਜਦੋਂ ਸੂਰ ਦੇ ਚੜਦਾ ਤੇ ਸਾਹਮਣੇ ਸ੍ਰੀ ਅਕਾਲ ਤਖਤ ਸਾਹਿਬ ਦਿਸਦਾ ਹੈ ਜਦੋਂ ਸੂਰ ਦੇ ਛਿਪਦਾ ਹੁੰਦਾ ਹੈ ਤੇ ਸਤਖੰਡ ਸ੍ਰੀ ਹਰਮੰਦਰ ਸਾਹਿਬ ਦਿਸਦਾ ਹੈ ਜਿਹੜਾ ਉਥੇ ਚੜ ਕੇ ਆਵੇਗਾ ਉਹਨੂੰ ਸ੍ਰੀ ਅਕਾਲ ਤਖਤ ਸਾਹਿਬ ਟੱਕਰ ਦੇਵੇਗਾ ਜਿਹੜਾ ਨਿਮਕੀ ਆਵੇਗਾ ਉਹ ਸਾਰਾ ਕੁਝ ਲੈ ਜਾਵੇਗਾ ਜਿੰਨਾ ਨੇ ਇਹ ਮੂਰਖਤਾ ਕੀਤੀ ਹੈ ਬੇਵਕੂਫੀ ਵਾਲਾ ਕੰਮ ਕੀਤਾ ਧਮਕੀ ਦਿੱਤੀ ਹੈ ਬਖਸ਼ਨੇ ਨਹੀਂ ਚਾਹੀਦੇ ਸਿੱਖ ਸੰਗਤਾਂ ਦੀ ਕਤਹਿ ਕਚਰੀ ਦੇ ਵਿੱਚ ਲਿਆ ਕੇ ਉਹ ਬੰਦੇ ਖੜੇ ਕਰਨੇ ਚਾਹੀਦੇ ਆ ਬਾਕੀ ਪੰਥ ਜਾਣੇ ਤੇ ਪੰਥ ਦਾ ਕੰਮ ਜਾਣੇ ਵੀ ਉਹਨਾਂ ਦਾ ਹਸ਼ਰ ਕੀ ਕਰਨਾ ਹੈ ਕੋਈ ਕਿਸ ਤਰ੍ਹਾਂ ਧਮਕੀ ਦੇ ਜਾਵੇ ਜਿਸ ਤਰ੍ਹਾਂ ਮੱਕੇ ਤੋਂ ਪਰਾਂ ਉਜਾੜ ਹੈ ਸਿੱਖ ਵਾਸਤੇ ਸੱਚਖੰਡ ਸ੍ਰੀ ਹਰਮੰਦਰ ਸਾਹਿਬ ਤੋਂ ਪਰਾਂ ਉਜਾੜ ਹੈ ਉਹ ਸਾਡਾ ਸਭ ਤੋਂ ਪਾਕ ਪਵਿੱਤਰ ਸਥਾਨ ਹੈ ਉਹਨੂੰ ਕੋਈ ਧਮਕੀ ਦੇ ਜਾਵੇ ਸਾਡੇ ਹਿਰਦੇ ਇਹ ਗੱਲ ਬਰਦਾਸ਼ਤ ਨਹੀਂ ਕਰਨਗੇ ਸਾਡੇ ਵਿੱਚ ਇੰਨੀ ਸਹਿਣ ਸ਼ਕਤੀ ਨਹੀਂ ਹੈ ਫਿਰ ਸਰਕਾਰਾਂ ਕਹਿੰਦੀਆਂ ਵੀ ਨੌਜਵਾਨ ਭਟਕਦੇ ਆ ਨੌਜਵਾਨ ਇੱਥੇ ਤੱਤੇ ਤੁਰੇ ਫਿਰਦੇ ਆ ਗਰਮ ਖਿਆਲੀ ਤੁਰੇ ਫਿਰਦੇ ਆ ਜੇਕਰ ਕੋਈ ਹਰਮੰਦਰ ਸਾਹਿਬ ਦੇ ਨਾਲ ਮੱਥਾ ਲਾਵੇਗਾ ਤੇ ਅਸੀਂ ਤੱਤੇ ਚੱਲਾਂਗੇ ਗਰਮ ਖਿਆਲੀ ਚੱਲਾਂਗੇ ਪਹਿਲਾਂ ਹੀ ਇਹ ਐਸੇ ਲੋਕਾਂ ਨੂੰ ਨੱਥ ਪਾ ਲਈ ਜਾਵੇ ਜਿਹੜੇ ਸਤਖੰਡ ਸ੍ਰੀ ਹਰਮੰਦਰ ਸਾਹਿਬ ਨੂੰ ਧਮਕੀਆਂ ਦਿੰਦੇ ਆ ਉਡਾਉਣ ਦੀਆਂ ਉਹਨਾਂ ਨੂੰ ਨੱਥ ਪਾ ਲਈ ਜਾਵੇ ਤੇ ਨਹੀਂ ਤੇ ਪੰਥ ਆਪਣੇ ਫੈਸਲੇ ਆਪ ਕਰੇਗਾ ਬੰਦੇ ਕਚਹਿਰੀ ਦੇ ਵਿੱਚ ਲਿਆ ਕੇ ਖੜੇ ਕਰ ਦਿਓ ਪੰਥ ਆਪੇ ਹਿਸਾਬ ਕਿਤਾਬ ਕਰ ਲਵੇਗਾ ਜਿਨ੍ਹਾਂ ਨੇ ਧਮਕੀਆਂ ਦਿੱਤੀਆਂ ਸੋ ਇਸ ਕਰਕੇ ਮੈਂ ਪੰਥਕ ਜਥੇਬੰਦੀਆਂ ਨੂੰ ਬੇਨਤੀ ਕਰਦਾ ਜਿਹੜੇ ਇਹ ਬੰਦੇ ਆ ਸੰਗਤ ਦੀ ਕਚਹਿਰੀ ਦੇ ਵਿੱਚ ਆਉਣੇ ਚਾਹੀਦੇ ਆ ਬਖਸ਼ਨੇ ਨਹੀਂ ਚਾਹੀਦੇ ਸਖਤ ਤੋਂ ਸਖਤ ਸਦਾ ਇਹਨਾਂ ਨੂੰ ਮਿਲਣੀ ਚਾਹੀਦੀ ਹੈ ਚੌਂਕ ਦੇ ਵਿੱਚ ਖਲਾਰ ਕੇ ਹਾਏ ਟੰਗ ਦੇਣਾ ਚਾਹੀਦਾ ਜਾਂ ਗੋਲੀ ਮਾਰ ਦੇਣੀ ਚਾਹੀਦੀ ਹੈ ਕੀ ਕਰਨਾ ਹੈ ਇਹੋ ਜੇ ਬੰਦਿਆਂ ਨੂੰ ਜਿਹੜੇ ਇਸ ਦੇਸ਼ ਦੇ ਵਿੱਚ ਜਾਂ ਵਿਦੇਸ਼ ਦੇ ਵਿੱਚ ਰਹਿ ਕੇ ਇੱਕ ਪਾਕ ਪਵਿੱਤਰ ਸਥਾਨ ਨੂੰ ਧਮਕੀਆਂ ਦੇ ਰਿਹਾ ਉਡਾਣ ਦੀਆਂ ਉਹਨਾਂ ਬੰਦਿਆਂ ਦਾ ਰੱਖ ਕੇ ਚਾਰ ਪਾਉਣਾ ਸੀ